ਪੁਰਾਣੇ ਸਮੇਂ ਵਿੱਚ ਇਸ ਸਥਾਨ ਦੀ ਇਮਾਰਤ ਕੁਝ ਇਸ ਤਰ੍ਹਾਂ ਦੀ ਹੋਇਆ ਕਰਦੀ ਸੀ। ਇਹ ਨਗਰ ਬਾਬਾ ਮਾਧੋ ਦਾਸ ਜੀ ਦੇ ਨਾਮ ਤੋਂ ਵਸਾਇਆ ਗਿਆ ਹੈ।
ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ।
ਮੰਜੀ ਸਾਹਿਬ ਦੇ ਇਸ਼ਨਾਨ ਵਾਲਾ ਜਲ ਇਸ ਟੰਬੇ ਦੇ ਵਿੱਚ ਆ ਕੇ ਪਿਆ ਤਾਂ ਉਹ ਸੁੱਕਾ ਟੰਬਾ ਹਰਾ ਭਰਾ ਦਰਖਤ ਦਾ ਰੂਪ ਧਾਰਨ ਕਰ ਗਿਆ। ਅੱਜ ਇਹ ਦਰਖਤ ਇੱਥੇ ਮੌਜੂਦ ਹੈ।
500 ਸਿੰਘਾਂ ਦੇ ਸਮੇਤ ਸਤਿਗੁਰੂ ਜੀ ਆਏ,
ਉਸ ਸਮੇਂ ਇੱਥੇ ਇੱਕ ਮਾਧੋ ਦਾਸ ਨਾਮ ਦਾ ਸਾਧੂ ਰਿਹਾ ਕਰਦਾ ਸੀ,
ਜੋ ਦਮਦਮੀ ਟਕਸਾਲ ਦੇ 12ਵੇਂ ਮੁਖੀ ਹੋਏ ਹੈ। ਉਹਨਾਂ ਤੋਂ ਵਰੋਸਾਏ
ਉਸ ਸਮੇਂ ਕੁਝ ਚੋਰ ਮੱਝਾਂ ਚੋਰੀ ਕਰਕੇ ਭੱਜੇ ਹੋਏ ਸਨ ਤੇ ਉਹਨਾਂ ਦੇ ਮਗਰ ਜਿਹੜੀਆਂ ਕਾਲੀਆਂ ਸੀ ਉਹ ਬੂਰੀਆਂ ਹੋ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਪਹੁੰਚਿਆ ਹੈ ਪਿੰਡ MADOKE, ਜ਼ਿਲ੍ਹਾ ਮੋਗਾ ਵਿਖੇ। ਇਸ ਨਗਰ ਦੇ ਵਿੱਚ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਇਸ ਸਥਾਨ ਤੇ ਆਏ, ਉਸ ਵੇਲੇ MADOKE ਨਗਰ ਨਹੀਂ ਸੀ ਹੁੰਦਾ। MADOKE ਨਗਰ ਬਾਅਦ ਵਿੱਚ ਵਸਿਆ ਹੈ। ਉਸ ਸਮੇਂ ਇੱਥੇ ਇੱਕ ਮਾਧੋ ਦਾਸ ਨਾਮ ਦਾ ਬੰਦਗੀ ਕਰਨ ਵਾਲਾ ਸਾਧੂ ਰਿਹਾ ਕਰਦਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦੀ ਅਰਦਾਸ ਬੇਨਤੀ ਨੂੰ ਪ੍ਰਵਾਨ ਕਰਕੇ ਉਸ ਨੂੰ ਦਰਸ਼ਨ ਦੇਣ ਲਈ ਗੁਰੂ ਗਰੀਬ ਨਵਾਜ ਜੀ ਨੇ ਇੱਥੇ ਉਤਾਰਾ ਕੀਤਾ ਅਤੇ ਇਸ ਸਥਾਨ ਤੇ ਆਪਣੇ ਮੁਬਾਰਕ ਚਰਨ ਪਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਮੇਂ ਇਹ MADOKE ਨਗਰ ਨਹੀਂ ਸੀ ਵਸਿਆ। ਇਹ ਨਗਰ ਬਾਬਾ ਮਾਧੋ ਦਾਸ ਜੀ ਦੇ ਨਾਮ ਤੋਂ ਵਸਾਇਆ ਗਿਆ ਹੈ, ਜਿਸ ਨੂੰ MADOKE ਕਿਹਾ ਜਾਂਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਇਹ ਨਗਰ ਨਹੀਂ ਵਸਿਆ ਸੀ। ਇਹ ਨਗਰ ਗੁਰੂ ਸਾਹਿਬ ਜੀ ਦੇ ਸਮੇਂ ਤੋਂ ਬਾਅਦ ਵਿੱਚ ਵਸਿਆ ਹੈ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਇਸ ਸਥਾਨ ਤੇ ਬਿਰਾਜੇ ਹੋਏ ਸਨ, ਉਸ ਸਮੇਂ ਕੁਝ ਚੋਰ ਮੱਝਾਂ ਚੋਰੀ ਕਰਕੇ ਭੱਜੇ ਹੋਏ ਸਨ ਤੇ ਉਹਨਾਂ ਦੇ ਮਗਰ ਜਿਨ੍ਹਾਂ ਦੀਆਂ ਮੱਝਾਂ ਚੋਰੀ ਕੀਤੀਆਂ ਸੀ ਉਹ ਲੋਕ ਵੀ ਮਗਰ ਉਹਨਾਂ ਦੇ ਤੁਰੇ ਹੋਏ ਸਨ। ਤੇ ਉਹ ਚੋਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚ ਆਣ ਕੇ ਬੈਠ ਗਏ ਤੇ ਉਹਨਾਂ ਨੇ ਜਿਹੜੀਆਂ ਮੱਝਾਂ ਸੀ ਉਹਨਾਂ ਨੂੰ ਇੱਥੇ ਛੱਪੜੀ ਦੇ ਵਿੱਚ ਵਾੜ ਦਿੱਤਾ ਤੇ ਉਹਨਾਂ ਨੇ ਮਨੋਂ ਹੀ ਮਨੋਂ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਅੱਜ ਸਾਨੂੰ ਬਚਾ ਲਵੋ ਤੇ ਕਿਰਪਾ ਕਰੋ, ਅੱਗੇ ਤੋਂ ਅਸੀਂ ਚੋਰੀ ਨਹੀਂ ਕਰਾਂਗੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਸਾ ਕੌਤਕ ਵਰਤਾਇਆ, ਜਦੋਂ ਉਹ ਮੱਝਾਂ ਦੇ ਮਾਲਕ ਆਏ ਤੇ ਉਹਨਾਂ ਨੇ ਛੱਪੜੀ ਚੋਂ ਮੱਝਾਂ ਬਾਹਰ ਕੱਢੀਆਂ ਤਾਂ ਮੱਝਾਂ ਦੇ ਰੰਗ ਬਦਲ ਗਏ, ਭਾਵ ਕਿ ਜਿਹੜੀਆਂ ਕਾਲੀਆਂ ਸੀ ਉਹ ਬੂਰੀਆਂ ਹੋ ਗਈਆਂ।
ਸੋ ਇਸ ਤਰ੍ਹਾਂ ਉਹਨਾਂ ਮਾਲਕਾਂ ਨੇ ਕਿਹਾ ਵੀ ਇਹ ਤਾਂ ਜੀ ਮੱਝਾਂ ਸਾਡੀਆਂ ਨਹੀਂ ਹਨ। ਤੇ ਫਿਰ ਮਾਲਕ ਉੱਥੋਂ ਵਾਪਸ ਚਲੇ ਗਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਚੋਰਾਂ ਨੂੰ ਉਪਦੇਸ਼ ਕੀਤਾ ਕਿ ਹੁਣ ਤੋਂ ਬਾਅਦ ਤੁਸੀਂ ਇਹ ਮਾੜਾ ਕੰਮ, ਚੋਰੀ ਵਾਲਾ ਕੰਮ ਨਹੀਂ ਕਰਨਾ। ਅਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੱਝਾਂ ਦੇ ਮਾਲਕਾਂ ਨੂੰ ਬੁਲਾ ਕੇ ਉਹ ਮੱਝਾਂ ਵਾਪਸ ਕਰ ਦਿੱਤੀਆਂ। ਸੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਆਪਣੇ ਕੌਤਕ ਵਰਤਾਏ। ਨਾਲ ਦੇ ਪਿੰਡ ਚੂੜ ਚੱਕ ਦੀ ਮਾਤਾ ਭਾਗੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਸਤੇ ਦਹੀਂ ਲੈ ਕੇ ਆਈ ਤੇ ਛਕਣ ਲਈ ਰਸਦਾਂ ਤਿਆਰ ਕਰਕੇ ਲੈ ਕੇ ਆਈ। ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਪਰਿਵਾਰ ਵਿੱਚ ਗੁਰਸਿੱਖੀ ਰਹਿਣ ਦਾ ਵਰ ਦਿੱਤਾ। ਸੋ ਇਸ ਤਰ੍ਹਾਂ ਇਸ ਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਕੌਤਕ ਵਰਤਾਏ ਅਤੇ ਇਸ ਇਲਾਕੇ ਦੀਆਂ ਸੰਗਤਾਂ ਨੂੰ ਤਾਰਿਆ। ਹੁਣ ਦਾਸ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਵਾਵੇਗਾ। ਇਸ ਤੋਂ ਬਾਅਦ ਆਪ ਜੀ ਨੂੰ ਜੋ ਇੱਥੇ ਇਤਿਹਾਸ ਲਿਖਿਆ ਹੋਇਆ ਹੈ ਉਹ ਪੜ੍ਹ ਕੇ ਸੁਣਾਵੇਗਾ ਅਤੇ ਫਿਰ ਆਪਾਂ ਜੋ ਇੱਥੇ ਗ੍ਰੰਥੀ ਸਿੰਘ ਹਨ ਜਾਂ ਪ੍ਰਬੰਧਕ ਸਿੰਘ ਹਨ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਪਾਸੋਂ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਆਓ ਜੀ ਹੁਣ ਆਪਾਂ ਸ੍ਰੀ ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਪਾਵਨ ਸਥਾਨ ਹੈ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਣ ਕੇ ਬਿਰਾਜੇ ਸਨ। ਜਦੋਂ ਇਸ ਦਰਬਾਰ ਸਾਹਿਬ ਦੀ ਇਮਾਰਤ ਉਸਾਰੀ ਜਾ ਰਹੀ ਸੀ ਤਾਂ ਉਸ ਵੇਲੇ ਇਸ ਸਥਾਨ ਤੇ ਪੈੜ ਦੇ ਨਾਲ ਇੱਕ ਟੰਬਾ ਗੱਡਿਆ ਗਿਆ ਸੀ। ਮੰਜੀ ਸਾਹਿਬ ਦੇ ਇਸ਼ਨਾਨ ਵਾਲਾ ਜਲ ਇਸ ਟੰਬੇ ਦੇ ਵਿੱਚ ਆ ਕੇ ਪਿਆ ਤਾਂ ਉਹ ਸੁੱਕਾ ਟੰਬਾ ਹਰਾ ਭਰਾ ਦਰਖਤ ਦਾ ਰੂਪ ਧਾਰਨ ਕਰ ਗਿਆ। ਅੱਜ ਇਹ ਦਰਖਤ ਇੱਥੇ ਮੌਜੂਦ ਹੈ। ਇਹ ਸਰੋਵਰ ਉਸ ਸਮੇਂ ਛੱਪੜੀ ਦੇ ਰੂਪ ਵਿੱਚ ਸੀ। ਇਸੇ ਛੱਪੜੀ ਦੇ ਵਿੱਚ ਚੋਰਾਂ ਨੇ ਆਪਣੀਆਂ ਮੱਝਾਂ ਲੁਕੋਈਆਂ ਸਨ। ਪੁਰਾਣੇ ਸਮੇਂ ਵਿੱਚ ਇਸ ਸਥਾਨ ਦੀ ਇਮਾਰਤ ਕੁਛ ਇਸ ਤਰ੍ਹਾਂ ਦੀ ਹੋਇਆ ਕਰਦੀ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇੱਥੇ ਇਤਿਹਾਸ ਲਿਖਿਆ ਹੋਇਆ ਹੈ, ਦਾਸ ਆਪ ਜੀ ਨੂੰ ਹੁਣ ਉਹ ਪੜ੍ਹ ਕੇ ਸੁਣਾਵੇਗਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਦੁਆਰਾ ਗੁਰੂਸਰ MADOKE ਦਾ ਇਤਿਹਾਸ। ਸਾਧ ਸੰਗਤ ਜੀਓ, ਇਹ ਉਹ ਮਹਾਨ ਪਵਿੱਤਰ ਅਸਥਾਨ ਹੈ ਜਿੱਥੇ 1688 ਵਿਕਰਮੀ ਸੰਮਤ ਦੇ 18 ਸਾਵਣ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 500 ਸਿੱਖਾਂ ਸਮੇਤ ਇਸ ਧਰਤੀ ਤੇ ਆਪਣੇ ਮੁਬਾਰਕ ਚਰਨ ਪਾ ਕੇ ਮਹਾਨ ਤਪੱਸਿਆ ਕਰ ਰਹੇ ਸੰਤ ਮਾਧੋ ਦਾਸ ਜੀ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਚੂੜਚੱਕ ਪਿੰਡ ਦੀ ਜਿਸ ਮਾਤਾ ਭਾਗੋ ਨੇ ਗੁਰੂ ਜੀ ਨੂੰ ਸੰਗਤ ਸਮੇਤ ਦਹੀਂ ਨਾਲ ਪ੍ਰਸ਼ਾਦਾ ਛਕਾਇਆ ਸੀ, ਉਸ ਨੂੰ ਵੀ ਗੁਰੂ ਜੀ ਨੇ ਵਰ ਦਿੱਤਾ। ਮਾਤਾ ਦੁੱਧੀ ਨਹਾਵੇਂ ਪੁੱਤੀ ਖੇਡੇ ਦੇ ਵਰ ਰੂਪ ਬਚਨ ਕਹੇ ਅਤੇ ਹੋਰ ਆਈ ਸੰਗਤ ਨੂੰ ਵੀ ਬਚਨ ਕਰਦਿਆਂ ਕਿਹਾ, ਜੋ ਮੱਸਿਆ ਵਾਲੇ ਦਿਨ ਇੱਥੇ ਆ ਕੇ ਇਸ਼ਨਾਨ ਕਰੇਗਾ ਉਸ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇੱਥੇ ਬੈਠ ਕੇ ਗੁਰੂ ਜੀ ਨੇ 5 ਤੀਰ ਵੀ ਚਲਾਏ। ਮਟਵਾਣੀ ਪਿੰਡ ਤੋਂ ਮੱਝਾਂ ਚੋਰੀ ਕਰਕੇ ਲਿਆਉਣ ਵਾਲੇ ਚੋਰ ਨੂੰ ਚੋਰੀ ਤੋਂ ਹਟਾ ਕੇ ਮੱਝਾਂ ਦੇ ਕਾਲੇ ਰੰਗ ਤੋਂ ਬੂਰੀਆਂ ਕਰਨ ਦਾ ਅਚਰਜ ਕੌਤਕ ਵੀ ਇੱਥੇ ਕੀਤਾ। ਇੱਥੋਂ ਗੁਰੂ ਜੀ ਮਹਿਰੋਂ ਮੋਗਾ ਘੱਲ ਕਲਾਂ ਹੁੰਦੇ ਹੋਏ ਭਾਈ ਕੀ ਡਰੋਲੀ ਗਏ। ਦੂਜੀ ਵਾਰੀ ਗੁਰੂ ਜੀ ਦਾ ਇੱਥੇ ਆਉਣਾ 22 ਮੱਘਰ ਨੂੰ ਮਹਿਰਾਜ ਦਾ ਜੰਗ ਫਤਿਹ ਕਰਕੇ ਕਾਂਗੜ, ਤਖਤੂਪੁਰਾ, ਚੱਕਰ ਲੋਪੋ, ਦੌਧਰ ਤੋਂ ਹੁੰਦੇ ਹੋਏ ਇੱਥੇ ਸਤਿਗੁਰੂ ਜੀ ਮਾਧੋ ਦਾਸ ਜੀ ਨੂੰ ਮਿਲ ਕੇ ਦਰਿਆ ਪਾਰ ਕਰਕੇ ਦੁਆਬੇ ਵਾਲੇ ਕਰਤਾਰਪੁਰ ਗਏ। ਮੰਜੀ ਸਾਹਿਬ ਦੀ ਇਸ ਇਮਾਰਤ ਦੇ ਨਾਲ ਖੜਾ ਸਰੀਂਹ ਦਾ ਬ੍ਰਿਛ, ਜੋ ਕਿ ਪੈੜ ਵਾਸਤੇ ਗੱਡਿਆ ਸੁੱਕਾ ਟੰਬਾ ਸੀ, ਸ੍ਰੀ ਮੰਜੀ ਸਾਹਿਬ ਜੀ ਦੇ ਇਸ਼ਨਾਨ ਦੇ ਜਲ ਨਾਲ ਇਸ ਨੂੰ ਵੀ ਹਰਿਆ ਭਰਿਆ ਕਰਨ ਦਾ ਅਚਰਜ ਕੌਤਕ ਵੀ ਗੁਰੂ ਜੀ ਨੇ ਕੀਤਾ। ਗੁਰੂ ਜੀ ਦੇ ਇਸ ਧਰਤੀ ਤੇ ਚਰਨ ਪਾਉਣ ਦੀ ਯਾਦ ਵਿੱਚ ਇੱਥੇ 16, 17, 18 ਸਾਵਣ ਨੂੰ ਬੜਾ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਸੰਤ ਮਹਾਤਮਾ ਤੋਂ ਇਲਾਵਾ ਕੌਮ ਦੀਆਂ ਵੱਡੀਆਂ ਵੱਡੀਆਂ ਮਹਾਨ ਹਸਤੀਆਂ ਵੀ ਪਹੁੰਚਦੀਆਂ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਦੇ ਜੋ ਹਜ਼ੂਰੀ ਕਥਾਵਾਚਕ ਹਨ ਭਾਈ ਗੁਰਪ੍ਰੀਤ ਸਿੰਘ ਜੀ, ਉਹ ਮੌਜੂਦ ਹਨ। ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਇਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਜੋ ਪਾਵਨ ਸਥਾਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋ ਵਾਰ ਇਸ ਪਾਵਨ ਸਥਾਨ ਤੇ ਆਪਣੇ ਮੁਬਾਰਕ ਚਰਨ ਟਿਕਾਏ। ਪਹਿਲੀ ਵਾਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਨਾਨਕ ਮੱਤੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਉਂਦੇ ਨੇ ਤੇ ਇਧਰ ਗੁਰੂ ਸਰ ਤੋਂ ਹੁੰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸੰਤ ਬਾਬਾ ਮਾਧੋ ਦਾਸ ਜੀ ਜੋ ਸਤਿਗੁਰਾਂ ਨੂੰ ਚੇਤੇ ਕਰਦੇ, ਹਰ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸਿਮਰਦੇ, ਉਹਨਾਂ ਦੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਛਾ ਨੂੰ ਪੂਰਾ ਕਰਦਿਆਂ ਹੋਇਆਂ ਇਸ ਸਥਾਨ ਤੇ ਆ ਕੇ ਸੰਤ ਬਾਬਾ ਮਾਧੋ ਦਾਸ ਜੀ ਨੂੰ ਨਿਵਾਜਿਆ। ਫਿਰ ਇੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਜੋ ਮਟਵਾਣੀ ਨਗਰ ਤੋਂ ਚੋਰ ਮੱਝਾਂ ਚੋਰੀ ਕਰਕੇ ਲੈ ਕੇ ਆਇਆ, ਸਤਿਗੁਰਾਂ ਨੇ ਉਸ ਨੂੰ ਸਿੱਧੇ ਰਸਤੇ ਪਾਉਣ ਦੇ ਲਈ ਉਹਨਾਂ ਦਾ ਰੰਗ ਜਿਹੜਾ ਕਾਲੀਆਂ ਤੋਂ ਬੂਰੀਆਂ ਮੱਝਾਂ ਬਣਾ ਦਿੱਤੀਆਂ। ਇੱਥੇ ਜੋ ਪਵਿੱਤਰ ਸਰੋਵਰ ਬਣਿਆ ਹੋਇਆ ਹੈ, ਉਹਦੇ ਵਿੱਚ ਉਹ ਮੱਝਾਂ ਨੇ ਰੰਗ ਜਿਹੜਾ ਉਹਨਾਂ ਦਾ ਬਦਲਿਆ ਗਿਆ। ਸੋ ਉਸ ਚੋਰ ਨੂੰ ਸਿੱਧੇ ਰਸਤੇ ਪਾਇਆ। ਇੱਥੇ ਚੂੜ ਚੱਕ ਦੀ ਮਾਤਾ ਨੇ ਆ ਕੇ 500 ਸਿੰਘਾਂ ਦੇ ਸਮੇਤ ਸਤਿਗੁਰੂ ਜੀ ਆਏ, ਉਹਨਾਂ ਨੂੰ ਪ੍ਰਸ਼ਾਦਾ ਛਕਾ ਕਰਕੇ ਸੱਚੇ ਪਾਤਸ਼ਾਹ ਜੀ ਤੋਂ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ।
ਸਾਹਮਣੇ ਜੋ ਤੁਸੀਂ ਸੁੰਦਰ ਬਿਲਡਿੰਗ ਦੇਖ ਰਹੇ ਹੋ, ਗੁਰਦੁਆਰਾ ਮੰਜੀ ਸਾਹਿਬ, ਇੱਥੇ ਸਤਿਗੁਰਾਂ ਨੇ ਦੋ ਵਾਰ ਚਰਨ ਟਿਕਾਏ। ਸੱਚੇ ਪਾਤਸ਼ਾਹ ਜੀ ਦੇ ਚਰਨ ਟਿਕਾਉਣ ਦੇ ਖੁਸ਼ੀ ਅੰਦਰ ਇੱਥੇ 17, 16, 17, 18 ਸਾਵਣ ਨੂੰ ਸੁੰਦਰ ਜੋੜ ਮੇਲਾ ਇਲਾਕੇ ਔਰ ਨਗਰ ਦੀਆਂ ਸੰਗਤਾਂ ਵੱਲੋਂ ਬੜੇ ਹੀ ਉਤਸ਼ਾਹ ਔਰ ਚਾਅ ਦੇ ਨਾਲ ਮਨਾਇਆ ਜਾਂਦਾ ਹੈ। ਔਰ ਜਿੰਨੀ ਵੀ ਇਹ ਤੁਸੀਂ ਬਿਲਡਿੰਗ ਵੇਖ ਰਹੇ ਹੋ, ਇਸ ਸਥਾਨ ਤੇ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜੋ ਦਮਦਮੀ ਟਕਸਾਲ ਦੇ 12ਵੇਂ ਮੁਖੀ ਹੋਏ ਹੈ, ਉਹਨਾਂ ਤੋਂ ਵਰੋਸਾਏ ਹੋਏ ਸ੍ਰੀਮਾਨ ਸੰਤ ਗਿਆਨੀ ਵੀਰ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ ਤਕਰੀਬਨ 11.5 ਸਾਲ ਉਹਨਾਂ ਦੇ ਨਾਲ ਰਹਿ ਕਰਕੇ ਗੁਰਮਤਿ ਦੀ ਮਹਾਨ ਵਿੱਦਿਆ ਪ੍ਰਾਪਤ ਕੀਤੀ, ਉਹਨਾਂ ਨੇ ਇਸ ਸਥਾਨ ਤੇ ਰਹਿ ਕਰਕੇ ਇਹ ਸਾਰੀ ਮੰਜੀ ਸਾਹਿਬ ਦੀ ਜਿੰਨੀ ਵੀ ਬਿਲਡਿੰਗ ਹੈ, ਸਾਰੀ ਇਹ ਦਿਖ ਰਹੀ ਬਿਲਡਿੰਗ ਉਹਨਾਂ ਤੋਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸੇਵਾ ਲਈ। ਔਰ ਇਸ ਸਥਾਨ ਤੇ ਮੱਸਿਆ ਦਾ ਦਿਹਾੜਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਮਾਘ ਦੇ ਮਹੀਨੇ ਨਿਰੰਤਰ ਲੜੀ ਚੱਲਦੀ ਹੈ ਸ੍ਰੀ ਅਖੰਡ ਪਾਠ ਸਾਹਿਬਾਂ ਦੀ। ਸੋ ਬੇਅੰਤ ਇੱਥੇ ਆ ਕਰਕੇ ਸੰਗਤਾਂ ਦਰਸ਼ਨ ਕਰਦੀਆਂ, ਅਰਦਾਸਾਂ ਕਰਦੀਆਂ, ਦੁੱਧ ਪੁੱਤ ਦੀਆਂ ਦਾਤਾਂ ਪ੍ਰਾਪਤ ਕਰਦੀਆਂ। ਜੋ ਵੀ ਭਾਵਨਾਵਾਂ ਕਾਮਨਾਵਾਂ ਲੈ ਕੇ ਸੰਗਤ ਆਉਂਦੀ ਹੈ, ਉਹ ਇੱਥੇ ਸਤਿਗੁਰੂ ਜੀ ਪੂਰੀਆਂ ਕਰਦੇ ਆ ਤੇ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਨਿਰੰਤਰ ਹੀ ਤਕਰੀਬਨ ਲੜੀ ਚੱਲਦੀ ਰਹਿੰਦੀ ਹੈ। ਅੱਜ ਕੱਲ੍ਹ ਸ੍ਰੀਮਾਨ ਸੰਤ ਗਿਆਨੀ ਵੀਰ ਸਿੰਘ ਜੀ ਮਹਾਂਪੁਰਖ ਸੱਚਖੰਡ ਪਿਆਨਾ ਕਰ ਗਏ। ਉਹਨਾਂ ਤੋਂ ਬਾਅਦ ਦੇ ਵਿੱਚ ਇਥੋਂ ਦਾ ਜਿਹੜਾ ਪ੍ਰਬੰਧ ਹੈ, ਸੋ ਲੋਕਲ ਨਗਰ ਦੀ ਕਮੇਟੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੈ। ਇੱਥੇ ਸਰਦਾਰ ਸੁਖਮੰਦਰ ਸਿੰਘ ਉਹ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ, ਪ੍ਰਬੰਧਕ, ਔਰ ਸਰਦਾਰ ਜਸਵਿੰਦਰ ਸਿੰਘ ਉਹ ਇਸ ਸਥਾਨ ਤੇ ਮੈਨੇਜਰ ਹੈ। ਔਰ ਇਹ ਜਿਹੜਾ ਸੰਗਤਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਇਸ ਸਥਾਨ ਤੇ ਸੰਗਤਾਂ ਇਲਾਕੇ ਦੀਆਂ ਔਰ ਨਗਰ ਦੀਆਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੀਆਂ, ਆਪਣੇ ਜੀਵਨ ਨੂੰ ਸਫਲਾ ਬਣਾ ਰਹੀਆਂ, ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਆ ਕਰਕੇ ਦਰਸ਼ਨ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਰਹਿਮਤਾਂ ਪ੍ਰਾਪਤ ਕਰੀਏ। ਤੁਹਾਡਾ ਵੀ ਚੈਨਲ ਵੱਲੋਂ ਇਸ ਸਥਾਨ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।